ਭਾਈ, ਕਿਹੜਾ ਬੰਦੇ ਪਿੰਡ ਵਾਲੇ ਬੋਲਣਗੇ ਯਾਰ? ਇਹ ਬੰਦਾ ਬੋਲ। ਆ ਜਾਓ, ਆ ਜਾਓ ਭਾਜੀ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਹਰਦੀਪ ਹੈ ਜੀ।
ਸਰ, ਅੱਜ ਜਿਹੜੀ ਹੈਗੀ ਹੈ ਖੱਡ ਚੱਲ ਰਹੀ ਹੈਗੀ, ਅੱਜ ਤੁਸੀਂ ਇੱਥੇ ਜਾਇਜ਼ਾ ਲੈਣ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ। ਜੀ, ਐਕਚੁਅਲੀ ਮੈਂ ਦੱਸਣਾ ਚਾਹੂੰਗਾ, ਆਪਣੇ ਅਖਬਾਰ ਦੇ ਵਿੱਚ ਖਬਰ ਆਈ ਸੀਗੀ ਕਿ ਪਿੰਡ ਢਗਾਰਾ ਵਿਖੇ ਕੀ ਨਾਮ ਆਪਣੇ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜੋ ਖੱਡ ਚੱਲ ਰਹੀ ਹੈ ਨਜਾਇਜ਼ ਹੈ। ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਸਾਡੀ ਮਾਈਨਿੰਗ ਦੀ ਟੀਮ ਤੇ ਸਮੇਤ ਪੁਲਿਸ ਪਾਰਟੀ ਤੇ ਪਿੰਡ ਦੇ ਅ, ਪੰਚਾਇਤ ਦੇ ਨਾਲ ਅੱਜ ਮੌਕਾ ਚੈਕਿੰਗ ਕੀਤੀ ਗਈ ਹੈ। ਠੀਕ ਹੈ ਜੀ। ਤੇ ਤੁਹਾਨੂੰ ਦੱਸ ਦੇਣਾ ਚਾਹੂੰਗਾ ਕਿ ਉਹ ਕ- ਆਪਣੇ ਕੀ ਨਾਮ ਜਿਹੜੀ ਖੱਡ ਚੱਲ ਰਹੀ ਹੈ ਤੇ ਦੋ ਖੱਡਾਂ ਚੱਲ ਰਹੀਆਂ, ਢਗਾਰਾ ਇੱਕ ਤੇ ਢਗਾਰਾ ਦੋ, ਜੋ ਕਿ ਪੰਜਾਬ ਸਰਕਾਰ ਦੀਆਂ ਮਨਜ਼ੂਰਸ਼ੁਦਾ ਖੱਡਾਂ ਨੇ। ਹਾਂਜੀ।
ਤੇ ਜਿਹੜੀ ਖਬਰ ਲੱਗੀ ਹੈਗੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਜੀ, ਉਹਦੇ ਸੰਬੰਧ ਵਿੱਚ ਆਪਾਂ ਚੈਕਿੰਗ ਕੀਤੀ ਗਈ ਹੈ। ਉਹ ਕਹਿੰਦੇ ਕਿ ਨਜਾਇਜ਼ ਚੱਲ ਰਹੀ ਹੈ, ਕਿ ਮਤਲਬ ਕੋਈ ਪਾਲਿਸੀ ਨਹੀਂ ਹੈਗੀ, ਇਸ ਤਰ੍ਹਾਂ ਦੀ ਖਬਰ ਲੱਗੀ ਹੋਈ ਸੀਗੀ। ਤੇ ਉਹ ਪਤਾ ਨਹੀਂ ਕਿਉਂ ਖਬਰ ਲੱਗੀ ਸੀਗੀ, ਤੇ ਬਟ ਮੈਂ ਜਿਵੇਂ ਕਿ ਤੁਹਾਨੂੰ ਹੁਣੇ ਹੀ ਕਲੀਅਰ ਕਰ ਚੁੱਕਿਆ ਕਿ ਇੱਥੇ ਦੋ ਖੱਡਾਂ ਚੱਲ ਰਹੀਆਂ, ਢਗਾਰਾ ਇੱਕ, ਢਗਾਰਾ ਦੋ, ਤੇ ਉਹ ਵੀ ਪੰਜਾਬ ਸਰਕਾਰ ਦੀਆਂ ਮਨਜ਼ੂਰਸ਼ੁਦਾ। ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਆਪਾਂ ਕੀ ਨਾਮ ਚੈਕਿੰਗ ਕਰ ਲਈ ਹੈ ਤੇ ਬਿਲਕੁਲ ਕੀ ਨਾਮ ਸਹੀ ਚੱਲ ਰਹੀ ਹੈ ਖੱਡ, ਐਜ਼ ਪਰ ਰੂਲਸ ਚੱਲ ਰਹੀ ਹੈ। ਹਾਂਜੀ।
ਭਾਜੀ, ਕਿਹਦੇ ਨਾਂ ਤੇ ਜਿਹੜੀ ਹੈਗੀ ਖੱਡ ਚੱਲਦੀ ਹੈ? ਕਿਉਂਕਿ ਇਹਦੇ ਵਿੱਚ ਕਾਫੀ ਬੰਦਿਆਂ ਦੇ ਨਾਮ ਜ਼ਿਕਰ ਆ ਰਹੇ ਨੇ।
ਹਾਂਜੀ।
ਤੇ ਖੱਡ ਕਿਹਦੇ, ਵਾਕਈ ਉਹ ਬੰਦਿਆਂ ਦੇ ਨਾਂ ਤੇ ਚੱਲਦੀ ਹੈ ਜਾਂ ਕਿਸੇ ਕੰਪਨੀ ਦੇ ਨਾਂ ਤੇ?
ਇਹ ਦੋ ਕੰਪਨੀਆਂ ਨੂੰ ਅਲਾਟ ਹੋਈਆਂ ਵਾ, ਤੇ ਇੱਕ ਹੈਗੀ ਨਵਯੁਗ ਕੰਪਨੀ ਤੇ ਇੱਕ ਹੈਗੀ ਬਾਵਾ ਮੋਟਰਸ।
ਅੱਛਾ।
ਹਾਂਜੀ।
ਇਹ ਕਿੱਥੇ ਦੀਆਂ ਕੰਪਨੀਆਂ ਦੋਨੇ?
ਕੰਪਨੀ ਨਵਯੁਗ ਲੁਧਿਆਣੇ ਦੀ ਹੈ ਜੀ।
ਅੱਛਾ ਜੀ,
ਤੇ ਜਿਹੜੀ ਇਹ ਹੁਣ
ਸੀਗੇ, ਉਹ 'ਚ ਨਾਮ ਵੀ ਦੇਖੇ ਸੀ, ਬਟ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਐਕਚੁਅਲੀ ਉਹ ਜਿਹੜੇ ਨਾਮ ਮੈਂਸ਼ਨ ਕੀਤੇ ਗਏ ਆ, ਉਹ ਉਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਕਿ ਉਹ ਬੰਦੇ ਕੌਣ ਹੈ ਜਾਂ ਕਿਉਂ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈ। ਅਸੀਂ ਤਾਂ ਸਾਡਾ ਮੇਨ ਮੋਟਿਵ ਅੱਜ ਦਾ ਇਹ ਸੀਗਾ ਕਿ ਕਿਉਂਕਿ ਉਸ ਦੇ ਵਿੱਚ ਢਗਾਰਾ ਦਾ ਨਾਮ ਮੈਂਸ਼ਨ ਸੀਗਾ, ਕਿਉਂਕਿ ਸਾਡੇ ਅੰਡਰ ਆਉਂਦੀ ਆ, ਤੇ ਅਸੀਂ ਇਸ ਕਰਕੇ ਆਪਣੀ ਜੋ ਡਿਊਟੀ ਬਣਦੀ ਹੈ ਉਹਦੇ ਅਨੁਸਾਰ ਅੱਜ ਕੀ ਨਾਮ ਚੈਕਿੰਗ ਕਰਨ ਲਈ ਇੱਥੇ ਪੁੱਜੇ ਹਾਂ।
ਭਾਜੀ, ਇੱਕ ਜਿਹੜੇ ਰੋਡ, ਹਾਂਜੀ, ਐਸੇ ਵਿਜੇ ਕੁਮਾਰ ਜੀ, ਤੁਸੀਂ ਇੱਥੇ ਆਏ ਹੋ ਆਪਣੇ ਅ, ਘੱਗ ਢਗਾਰਾ ਦੇ ਵਿੱਚ, ਜਿੱਥੇ ਅ, ਪਤਾ ਲੱਗਾ ਸੀ ਵੀ ਨਜਾਇਜ਼ ਮਾਈਨਿੰਗ ਜਿਹੜੀ ਚੱਲਦੀ ਪਈ ਹੈ। ਕੀ ਆ ਕੇ ਤੁਸੀਂ ਦੇਖਿਆ ਤੇ ਕੀ ਥੋੜਾ ਜਿਹਾ ਜਾਣਕਾਰੀ ਪੂਰੀ ਖੋਲ ਦਿਓ ਜੀ।
ਇਹਦੇ ਵਿੱਚ ਮਾਈਨਿੰਗ ਇੰਸਪੈਕਟਰ ਸਾਹਿਬ ਤੇ ਮਾਈਨਿੰਗ ਆਪਣੇ ਹਰਦੀਪ ਜੀ ਜੇਈ ਸਾਹਿਬ, ਉਹਨਾਂ ਨੂੰ ਕੰਪਲੇਂਟ ਆਈ ਆ ਕਿ ਇਹਦੇ ਰਿਗਾਰਡਿੰਗ ਜਿਹੜੀ ਉਹ ਖੱਡ ਚੱਲ ਰਹੀ ਆ, ਕੋਈ ਗੈਰ ਕਾਨੂੰਨੀ ਕੋਈ ਕੁਛ ਹੈਗੀ, ਉਹ ਸ਼ਿਕਾਇਤ ਹੈਗੀ ਆ। ਉਸ ਸੰਬੰਧੀ ਅ, ਦੌਰਾ ਕੀਤਾ ਹੈ ਜੇਈ ਸਾਹਿਬ ਨੇ। ਅਸੀਂ ਨਾਲ ਆਏ ਆ ਤੇ ਜੋ ਉਹਨਾਂ ਨੇ ਵਿਜ਼ਿਟ ਕੀਤਾ, ਦੇਖਿਆ ਕਿ ਜੋ ਇਹ ਖੱਡ ਹੈ ਉਹ ਸਹੀ ਤੇ ਠੀਕ ਚੱਲ ਰਹੀ ਹੈ ਤੇ ਜੋ ਵੀ ਰੈਗੂਲਰ ਹੈਗੀ ਆ, ਵੀ ਇਹਦੇ ਵਿੱਚ ਕੁਝ ਵੀ ਨਜਾਇਜ਼ ਵਗੈਰਾ ਨਹੀਂ ਹੈਗੀ। ਤੇ ਵਿਜ਼ਿਟ ਕੀਤਾ ਹੋਇਆ ਤਾਂ ਉਹ ਆਪਣੀ ਰਿਪੋਰਟ ਤਿਆਰ ਕਰਕੇ ਦੇ ਦੇਣਗੇ। ਸ਼ਿਕਾਇਤ ਆਉਂਦੀ ਆ, ਉਹਦੇ ਰਿਗਾਰਡਿੰਗ ਪਤਾ ਲੱਗਦਾ ਤੇ ਅਸੀਂ ਉਹਦੇ ਅਗੇਂਸਟ, ਜੇ ਉਹ ਕੋਈ ਬਿਲਕੁਲ ਨਜਾਇਜ਼ ਜਾਂ ਗਲਤ ਆ, ਤੇ ਉਹਦੇ ਅਗੇਂਸਟ ਅਸੀਂ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਮੌਜੂਦਾ ਸਰਪੰਚ ਹਾਂ ਜੀ ਗੱਗ ਢਗਾਰਾ ਤੋਂ।
ਅੱਛਾ ਜੀ।
ਹਾਂਜੀ।
ਅੱਜ ਜਿਹੜਾ ਜੇਈ ਸਾਹਿਬ ਹੈਗੇ ਆ, ਆਏ ਇੱਥੇ ਹੈਗੇ ਆ, ਉਹਨਾਂ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਉਹ ਚੈਕਿੰਗ ਕਰਨ ਆਏ ਆ ਜੀ, ਜਿਹੜਾ ਕੰਮ ਚੱਲਦਾ ਪਿਆ, ਖਬਰ ਲੱਗੀ ਸੀਗੀ ਆਪਣੇ ਢਗਾਰਾ ਦੀ, ਤਾਂ ਉਹ ਚੈੱਕ ਕਰਨ ਆਏ ਆ ਵੀ ਕਿੱਦਾਂ ਸਹੀ ਆ ਤੇ ਕੰਮ ਸਹੀ ਚੱਲਦਾ ਪਿਆ ਆ, ਛੋਟੀਆਂ ਮਸ਼ੀਨਾਂ ਚੱਲਦੀਆਂ ਪਈਆਂ, ਤਾਂ ਉਹਦੇ ਰਿਗਾਰਡਿੰਗ ਆਏ ਸੀਗੇ।
ਤੇ ਤੁਹਾਨੂੰ ਕੀ ਲੱਗਦਾ ਕਿ ਇਹ ਸਹੀ ਕੰਮ ਚੱਲ ਰਿਹਾ ਹੈਗਾ?
ਕੰਮ ਬਿਲਕੁਲ ਇੱਕ ਨੰਬਰ ਦਾ ਚੱਲਦਾ ਪਿਆ ਜੀ, ਨੰਬਰਾਂ 'ਚ ਕੰਮ ਚੱਲਦਾ ਪਿਆ ਆਪਣੇ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਖਬਰ ਲੱਗੀ ਹੈਗੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਖਬਰ ਦਾ ਦੇਖੋ ਜੀ, ਕਈ ਸ਼ਰਾਰਤੀ ਅਨਸਰ ਹੁੰਦੇ ਆ ਜੀ, ਕਿੱਧਰੋਂ ਖਬਰ ਲਾਈ ਆ ਜਾਂ ਬਣਵਾਈ ਆ ਉਹਨਾਂ ਨੇ, ਇਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂਗਾ ਜੀ।
ਤੇ ਕਾਰਨ ਕੀ ਆ ਵੀ ਜਿਹੜਾ ਇਹਨੂੰ ਅ, ਕਰਨ ਦੇ ਲਈ ਹੈ ਨਾ?
ਪਿੰਡ ਦਾ ਬਦਨਾ ਅਹ ਪਿੰਡ ਦੀ ਆਪਣੇ ਤੁਹਾਡੇ ਇੱਕ ਕਿਸਮ ਦੀ ਬਦਨਾਮੀ ਵੀ ਆਪਾਂ ਕਹਿ ਸਕਦੇ ਹਾਂ ਕਿ ਤੁਹਾਡਾ
ਬਦਨਾਮੀ ਦਾ ਆਪਾਂ ਮੰਨਦੇ ਆ ਜੀ, ਹੈਗੀ ਆ। ਦੇਖੋ, ਸੌ ਬੰਦਾ ਕੰਮ ਕਰਦਾ ਜੀ, ਸਾਰੇ ਰੋਟੀ ਖਾਂਦੇ ਆ ਜੀ ਇਹ ਤੋਂ, ਤਾਂ ਬਾਕੀ ਹੁਣ ਕਈ ਹੁੰਦੇ ਆ ਸ਼ਰਾਰਤੀ ਅਨਸਰ, ਆਪਾਂ ਕੀ ਕਰ ਸਕਦੇ ਆ।
ਹਾਂ। ਹੂੰ। ਤੇ ਤੁਹਾਨੂੰ ਕੁਝ ਪਤਾ ਲੱਗਾ ਕਿ ਕਿਸੇ ਨੇ ਖਬਰ ਕਿੰਨੇ ਲਵਾਈ ਹੈਗੀ ਜਾਂ ਕੁਝ ਵੀ ਹੈਗਾ?
ਨਹੀਂ, ਇਸ ਰਿਗਾਰਡਿੰਗ ਆਪਾਂ ਨੂੰ ਇਸ ਰਿਗਾਰਡਿੰਗ ਆਪਾਂ ਨੂੰ ਨਹੀਂ ਕੁਛ ਵੀ ਪਤਾ ਜੀ।
ਤੁਸੀਂ ਪੁਸ਼ਟੀ ਕੀਤੀ ਆ ਵੀ ਇਸ ਖੱਡ ਦੇ ਬਾਰੇ ਵਾਕਈ ਖੱਡ ਲੀਗਲ ਆ ਜਾਂ ਇਲੀਗਲ?
ਨਹੀਂ, ਆਪਾਂ ਪੁਸ਼ਟੀ ਕੀਤੀ ਆ ਜੀ, ਇਹ ਨੰਬਰਾਂ 'ਚ ਕੰਮ ਚੱਲਦਾ ਪਿਆ ਆ, ਪੂਰਾ ਸਹੀ ਚੱਲਦਾ ਪਿਆ ਜੀ।
ਅੱਛਾ। ਤੇ ਕਿੰਨੇ ਪਰਿਵਾਰ ਜਿਹੜੇ ਆ ਇਸ ਖੱਡ ਤੋਂ ਰੋਟੀ ਕਮਾ ਰਹੇ ਨੇ ਤੁਹਾਡੇ ਪਿੰਡ ਦੇ?
ਇਹ 'ਚੋਂ ਜੀ ਸਾਰਾ ਪਿੰਡ ਹੀ ਆ ਤਕਰੀਬਨ, ਘੱਟੋ ਘੱਟ ਸੌ ਬੰਦਾ ਤਾਂ ਲੇਬਰ ਦਾ ਹੀ ਆ ਜੀ।
ਅੱਛਾ ਜੀ। ਹੂੰ।
ਹਾਂਜੀ, ਇਹ ਸਾਰਾ ਪਿੰਡ ਹੀ ਇਹ ਤੋਂ ਰੋਟੀ ਖਾ ਰਿਹਾ ਜੀ।
ਠੀਕ।
ਘੱਟੋ ਘੱਟ ਪੂਰਾ ਪਿੰਡ ਕਹਿ ਲਈਏ, ਪੂਰਾ ਪਿੰਡ ਲੇਬਰ ਜਿਹੜੀ ਹੈਗੀ ਹੈ ਤੇ ਘੱਟੋ ਘੱਟ ਸੌ ਪਲੱਸ।
ਹਾਂਜੀ, ਪੂਰਾ ਪੂਰਾ ਪਿੰਡ ਹੀ ਆ ਜੀ।